ਨੂਰ, ਕਿਉਂ ਰੋ ਰਹੀ ਹੈ ਪੁੱਤ ਤੂੰ? ਅੱਜ ਮੇਰੀ ਮੈਡਮ ਨੇ ਮੈਨੂੰ ਕਲਾਸ ਚੋਂ ਬਾਹਰ ਕੱਢਤਾ ਤੇ ਦੋ ਪੀਰੀਅਡ ਪੂਰੇ ਮੈਨੂੰ ਖੜਾ ਕਰੀ ਰੱਖਿਆ ਮੈਨੂੰ। ਤੂੰ ਕੋਈ ਸ਼ਰਾਰਤ ਕੀਤੀ ਸੀ? ਕਹਿੰਦੇ ਤੇਰੀ ਫੀਸ ਨਾ ਆਈ ਅਜੇ ਤੱਕ। ਕਹਿੰਦੇ ਕੱਲ੍ਹ ਤੋਂ ਫੀਸ ਲੈ ਕੇ ਆਈ, ਨਹੀਂ ਤਾਂ ਕਲਾਸ 'ਚ ਨਹੀਂ ਬੈਠਣ ਦੇਣਾ। ਅੱਛਾ ਪੁੱਤ, ਕੋਈ ਨਹੀਂ, ਮੈਂ ਕਰਦੀ ਹਾਂ ਤੇਰੇ ਪਾਪਾ ਨਾਲ ਅੱਜ ਗੱਲ। ਠੀਕ ਹੈ ਮੰਮੀ, ਤੁਸੀਂ ਅੱਜ ਹੀ ਪਾਪਾ ਨਾਲ ਗੱਲ ਕਰੋ ਤੇ ਮੈਨੂੰ ਫੀਸ ਲੈ ਕੇ ਦਿਓ। ਮੈਂ ਕੱਲ੍ਹ ਫੀਸ ਲੈ ਕੇ ਜਾਣੀ ਆ, ਮੇਰਾ ਕੱਲ੍ਹ ਪੇਪਰ ਵੀ ਆ। ਜੇ ਫੀਸ ਨਾ ਲੈ ਕੇ ਗਈ ਤਾਂ ਮੇਰਾ ਪੇਪਰ ਵੀ ਨਹੀਂ ਹੋਣਾ ਕੱਲ੍ਹ। ਮੈਡਮ ਨੇ ਪੇਪਰ 'ਚ ਮੈਨੂੰ ਬੈਠਣ ਨਹੀਂ ਦੇਣਾ। ਅੱਛਾ ਪੁੱਤ, ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ। ਤੇਰੇ ਪਾਪਾ ਜਿਵੇਂ ਵੀ ਆਉਂਦੇ ਆ ਨਾ ਘਰ, ਮੈਂ ਕਰਦੀ ਉਹਨਾਂ ਨਾਲ ਗੱਲ, ਠੀਕ ਹੈ? ਤੂੰ ਫਿਕਰ ਨਾ ਕਰ, ਕੋਈ ਨਹੀਂ, ਕਰਦੇ ਹਾਂ ਕੋਈ ਹਿੱਲਾ। ਸੁਣੋ ਜੀ, ਅੱਜ ਨੂਰ ਰੋਂਦੀ ਰੋਂਦੀ ਘਰ ਆਈ ਆ। ਕਹਿ ਰਹੀ ਸੀ ਕਿ ਮੈਨੂੰ ਅੱਜ ਕਲਾਸ 'ਚੋਂ ਬਾਹਰ ਕੱਢਤਾ, ਕਲਾਸ 'ਚ ਨਹੀਂ ਬੈਠਣ ਦਿੱਤਾ ਫੀਸ ਕਰਕੇ। ਔਰ ਇਹ ਵੀ ਕਹਿ ਰਹੀ ਸੀ ਕਿ ਜੇ ਕੱਲ੍ਹ ਫੀਸ ਨਾ ਭਰੀ ਤਾਂ ਪੇਪਰ 'ਚ ਨਹੀਂ ਬੈਠਣ ਦਿੱਤਾ ਜਾਊਗਾ ਮੈਨੂੰ। ਦੇਖ ਲਓ, ਥੋੜ੍ਹੇ ਬਹੁਤੇ ਪੈਸੇ ਕਰ ਲਓ ਜੇ ਹੋ ਸਕਦੇ ਆ। ਕੋਈ ਨਹੀਂ, ਥੋੜ੍ਹੀ ਜਿਹੀ ਫੀਸ ਹੁਣ ਭਰ ਦਿੰਦੇ ਹਾਂ, ਬਾਕੀ ਫਿਰ ਭਰ ਦਾਂਗੇ। ਮੈਂ ਕਰ ਲੂੰਗੀ ਉਹਦੇ ਮੈਡਮ ਨਾਲ ਗੱਲ। ਅੱਛਾ, ਨੂਰ ਰੋਂਦੀ ਹੈ ਅੱਜ? ਚੱਲ ਕੋਈ ਨਹੀਂ, ਮੈਂ ਕਰਦਾ ਪੈਸਿਆਂ ਦਾ ਹੀਲਾ, ਜਿੰਨੇ ਕੁ ਵੀ ਹੋਏ ਭਰ ਦਾਂਗੇ ਉਹਦੀ ਫੀਸ, ਠੀਕ ਹੈ? ਤੂੰ ਫਿਕਰ ਨਾ ਕਰ, ਹੋ ਜੂਗਾ ਇੰਤਜ਼ਾਮ ਪੈਸਿਆਂ ਦਾ। ਕੀ ਗੱਲ ਆ ਪੁੱਤ, ਕੀ ਸੋਚੀ ਜਾਨੀ ਆ ਬੈਠੀ? ਬੇਬੇ ਜੀ, ਮੈਂ ਪਰੇਸ਼ਾਨ ਆ ਜ਼ਿੰਦਗੀ 'ਚ ਆਈਆਂ ਮੁਸ਼ਕਿਲਾਂ ਤੋਂ। ਪੁੱਤ, ਪਰੇਸ਼ਾਨ ਹੋਣ ਨਾਲ ਮੁਸ਼ਕਿਲਾਂ ਹੱਲ ਨਹੀਂ ਹੁੰਦੀਆਂ, ਮੁਸ਼ਕਿਲਾਂ ਦਾ ਹੱਲ ਲੱਭੋ। ਇਹੋ ਜਿਹੀ ਕੋਈ ਮੁਸ਼ਕਿਲ ਨਹੀਂ ਹੁੰਦੀ ਜਿਸ ਦਾ ਕੋਈ ਹੱਲ ਨਾ ਹੋਵੇ। ਨਾਲੇ ਮੈਨੂੰ ਤੇਰੇ 'ਤੇ ਪੂਰਾ ਭਰੋਸਾ ਹੈ ਕਿ ਤੂੰ ਹਰ ਮੁਸ਼ਕਿਲ ਦਾ ਹੱਲ ਕੱਢ ਸਕਦੀ ਆ, ਸਮਝੀ? ਅੱਛਾ ਬੇਬੇ ਜੀ, ਤੁਹਾਨੂੰ ਮੇਰੇ 'ਤੇ ਇੰਨਾ ਭਰੋਸਾ ਹੈ? ਹਾਂ ਪੁੱਤ, ਮੈਨੂੰ ਤੇਰੇ 'ਤੇ ਪੂਰਾ ਭਰੋਸਾ ਹੈ। ਨਾਲੇ ਇੱਕ ਗੱਲ ਹੋਰ ਯਾਦ ਰੱਖੀ, ਹਮੇਸ਼ਾ ਉਸ ਰੱਬ 'ਤੇ ਭਰੋਸਾ ਰੱਖੋ, ਕਿਉਂਕਿ ਉਹ ਰੱਬ ਸਾਨੂੰ ਕਦੇ ਵੀ ਉਸ ਮੁਸ਼ਕਿਲ 'ਚ ਨਹੀਂ ਪਾਉਂਦਾ ਜਿਸਦਾ ਕੋਈ ਹੱਲ ਨਾ ਹੋਵੇ। ਨਾਲੇ ਕਹਿੰਦੇ ਆ ਕਿ ਪਰੇਸ਼ਾਨ ਹੋਣ ਨਾਲ ਮੁਸ਼ਕਿਲਾਂ ਹੱਲ ਨਹੀਂ ਹੁੰਦੀਆਂ, ਸਗੋਂ ਮਨ ਦਾ ਸਕੂਨ ਵੀ ਚਲਾ ਜਾਂਦਾ ਹੈ। ਇਸ ਲਈ ਕੁਛ ਵੀ ਹੋ ਜਾਏ ਜ਼ਿੰਦਗੀ ਦੇ ਵਿੱਚ, ਉਸ ਰੱਬ 'ਤੇ ਭਰੋਸਾ ਰੱਖੋ।
ਬੇਬੇ ਜੀ, ਤੁਸੀਂ ਸਹੀ ਕਹਿ ਰਹੇ ਹੋ। ਸਾਨੂੰ ਹਮੇਸ਼ਾ ਉਸ ਰੱਬ 'ਤੇ ਭਰੋਸਾ ਰੱਖਣਾ ਚਾਹੀਦਾ ਅਤੇ ਕਦੇ ਵੀ ਪਰੇਸ਼ਾਨ ਨਹੀਂ ਹੋਣਾ ਚਾਹੀਦਾ।